ਸਤਿ ਸ਼੍ਰੀ ਅਕਾਲ ਫਰੈਂਡਸ, ਹੋਪ ਸੋ ਸਾਰੇ ਜਣੇ ਬਹੁਤ ਵਧੀਆ ਹੋਵੋਗੇ। Welcome back to my YouTube channel. ਤੇ ਹਾਂਜੀ, ਆਪਾਂ ਆਏ ਹੋਏ ਸੀਗੇ ਕੋਈ ਘੈਂਟ ਜਿਹੀ ਲੋਕੇਸ਼ਨ ਤੇ। ਤੇ ਦੱਸੋ ਇਹ ਕਿਹੜੀ ਲੋਕੇਸ਼ਨ ਆ, ਕਮੈਂਟਾਂ 'ਚ ਜ਼ਰੂਰ ਦੱਸੋ। ਤੇ ਬਾਕੀ ਹੁਣ ਆਪਾਂ ਹਾਈਵੇ ਤੇ ਖੜੇ ਸੀ ਨਾ, ਤੇ ਥੋੜੀ ਪ੍ਰੋਬਲਮ ਹੋ ਰਹੀ ਹੈ, ਬੱਸ ਦੀ ਵੇਟ ਕਰ ਰਹੇ ਆ। ਤੇ ਆਏਂ ਨਹੀਂ ਪਤਾ ਆਪਾਂ ਨੂੰ ਕਿੰਨਾ ਟਾਈਮ ਲੱਗ ਜੇ ਇੱਥੇ, ਹਨਾ। ਸੋ ਮੈਂ ਸੋਚਿਆ ਵੀ ਚੱਲ ਓਨਾ ਟਾਈਮ ਆਪਾਂ ਵੀਡੀਓ ਬਣਾ ਲੈਂਦੇ ਆ, ਤੇ ਆਪਾਂ ਇੰਸਟਾ ਤੇ ਦੋ ਚਾਰ ਵੀਡੀਓ ਬਣਾ ਲਈਆਂ ਤੇ ਹੁਣ ਦੋ ਚਾਰ ਫੋਟੋਆਂ ਵੀ ਖਿੱਚ ਲੈਂਦੇ ਆ ਅਪਲੋਡ ਕਰਨ ਵਾਸਤੇ। ਤੇ ਇਹਨਾਂ ਨੂੰ ਬਹੁਤ ਗੁੱਸਾ ਚੜ੍ਹਿਆ ਪਿਆ, ਇਹ ਕਹਿੰਦੇ ਤੁਸੀਂ ਬੱਸਾਂ ਟਪਾਈ ਜਾਂਦੇ ਤੇ ਤੁਸੀਂ ਜਾ ਨਹੀਂ ਰਹੇ ਸਾਡੇ ਨਾਲ। ਇਹ ਬੱਸ ਦੀ ਵੇਟ ਕਰ ਰਹੇ ਆ ਤੇ ਇਹ ਦੇਖ ਰਹੇ ਆ ਵੀ ਬੱਸ ਕਦੋਂ ਆਊਗੀ। ਤੇ ਲੋਕ ਵੀ ਹੈਰਾਨ ਆ, ਉਹ ਵੀ ਦੇਖ ਦੇਖ ਕੇ ਜਾਈ ਜਾਂਦੇ ਆ ਵੀ ਇਹ ਕਰ ਕੀ ਰਹੇ ਆ। ਪਿੱਛੇ ਮੁੜ ਮੁੜ ਦੇਖਦੇ ਆ ਲੋਕ। ਕੀ ਹੋਇਆ?
ਹੁਣ ਇਹ ਚਾਰ ਬੱਸਾਂ ਟਪਾ ਦੀਆਂ ਤੁਸੀਂ ਤਾਂ।
ਸਾਰਾ ਘੁੰਮਣ ਫਿਰਨ ਤੋਂ ਬਾਅਦ ਤੇ ਆਪਾਂ ਫਾਈਨਲੀ ਹੁਣ ਆ ਗਏ ਸੀਗੇ ਇਸ ਹੋਟਲ ਜਿਹੇ 'ਚ, ਤੇ ਹੁਣ ਅਸੀਂ ਖਾਣ ਲੱਗੇ ਸੀ ਰੋਟੀ। ਪਹਿਲਾਂ ਆਪਾਂ ਕਰਨ ਲੱਗੇ ਸੀ ਮੈਨੂ ਚੈੱਕ, ਤੇ ਇਹਦੇ ਵਿੱਚ ਮੈਨੂੰ ਕੁਛ ਵੀ ਪਸੰਦ ਨਹੀਂ ਆਇਆ ਸੀ। ਤੇ ਹਸਬੈਂਡ ਕਹਿੰਦੇ ਵੀ ਸ਼ਾਮ ਦਾ ਟਾਈਮ ਆ, ਸਿੰਪਲ ਰੋਟੀ ਖਾ ਲਾ। ਤੇ ਹੁਣ ਆਪਾਂ ਸਿੰਪਲ ਰੋਟੀ ਖਾਵਾਂਗੇ ਤੇ ਦਿਖਾਉਂਦੇ ਆ ਤੁਹਾਨੂੰ ਅੱਗੇ। ਲਓ ਜੀ, ਤੇ ਆਪਣੀ ਨਾਲ ਫਰੈਂਡ ਵੀ ਸੀਗੀ ਤੇ ਆਪਾਂ ਉਹਨਾਂ ਨੂੰ ਨਹੀਂ ਦਿਖਾ ਰਹੇ ਕਿਉਂਕਿ ਉਹਨਾਂ ਨੂੰ ਵੀਡੀਓਜ਼ ਬਣਾਉਣਾ ਪਸੰਦ ਨਹੀਂ ਹੈਗਾ। ਤੇ ਇੱਥੇ ਛੋਟਾ ਜਿਹਾ ਬੱਚਾ ਵੀ ਸੀਗਾ। ਲੈ ਬਈ, ਉਹ ਤਾਂ ਦੇਖਦੀ ਨਹੀਂ ਹੈਗੀ ਗੀ। ਏਸੀ ਉਸੀ ਲੱਗਿਆ ਹੋਇਆ, ਕੰਮ ਪੂਰਾ ਘੈਂਟ ਆ। ਤੇ ਬੈਠੇ ਆ ਆਪਾਂ ਹਨਾ ਖਾਣ ਪੀਣ ਵਾਸਤੇ। ਤੇ ਆਪਾਂ ਪਹਿਲਾਂ ਗਲਾਸ ਪਾਣੀ ਦਾ ਭਰ ਕੇ ਪੀ ਲਿਆ ਸੀਗਾ।
ਗਲਾਸ ਪਾਣੀ ਪੀਂਦੇ ਨਹੀਂ ਡੋਲ ਦਿੰਦੇ ਆ।
ਪੀਤਾ ਹੀ ਆ ਫਿਰ, ਐਂ ਕਿਹਾ ਮੈਂ।
ਆਹੋ, ਉਹਨਾਂ ਨੂੰ ਪਤਾ ਨਹੀਂ ਗਲਾਸ ਦਾ ਕੀ ਕਰਦੇ। ਪਾਣੀ ਪੀਏ, ਆਰਡਰ ਤਾਂ ਪਤਾ ਨਹੀਂ ਕਦੋਂ ਆਊਗਾ।
ਵੇਟ ਕਰਦਿਆਂ ਨੂੰ ਬਹੁਤ ਜ਼ਿਆਦਾ ਟਾਈਮ ਹੋ ਗਿਆ ਤੇ ਮਿਹਨਤ ਵੀ ਆ।
Sukhpreet ਦੇ ਪਤੀ ਹੋ ਗਏ ਪਰੇਸ਼ਾਨ ਵੇਟ ਕਰਦੇ ਕਰਦੇ।
ਵਿਚਾਰੇ ਬਣਾਈ ਜਾਂਦੇ ਆ, ਤੰਦੂਰੀ ਰੋਟੀ ਬਣਾ ਰਹੇ ਆ, ਲੱਗੂਗਾ ਥੋੜਾ ਟਾਈਮ ਤੇ ਓਨਾ ਟਾਈਮ ਆਪਾਂ ਵੇਟ ਕਰਦੇ ਆ। ਬੱਚੇ ਨਾਲ ਗੱਲਾਂ ਕਰਦੇ ਆ ਤਾਂ ਬੋਲ ਹੀ ਨਹੀਂ ਰਹੇ ਸਾਡੇ ਨਾਲ। ਉਹ ਜੀ, ਤਾਂ ਆਪਣੀ ਫਾਈਨਲੀ ਇੱਕ ਪਲੇਟ ਤਾਂ ਆ ਗਈ ਤੇ ਇੱਕ ਰਹਿ ਗਈ ਹਨਾ। ਚਲੋ ਦੂਜੀ ਵੀ ਆਉਂਦੀ ਆ ਤੇ ਓਨਾ ਟਾਈਮ ਆਪਾਂ ਵੇਟ ਕਰਦੇ ਆ।
ਬਈ ਹਰੀ ਮਿਰਚ ਹੋਊਗੀ ਤਾਂ ਲਿਆ ਦੂੰਗੇ।
ਦੋਨੇ ਪਲੇਟਾਂ ਹੀ ਆ ਗਈਆਂ ਹਨਾ, ਰੋਟੀਆਂ ਨਹੀਂ ਆਈਆਂ ਹਜੇ ਤੱਕ।
ਉਹ ਵੀ ਕਿਵੇਂ ਆ ਜਾਣਾ?
ਵੇਟ ਕਰੋ, ਵੇਟ। ਇਹ ਤਾਂ ਸ਼ਰਮ ਆਉਂਦੀ ਆ ਨਾ, ਬੋਲਦੀ ਨਹੀਂ। ਚੱਕ ਖਾ ਤੂੰ ਤਾਂ ਹਰੀ ਮਿਰਚ।
ਉਹ ਹਰੀ ਮਿਰਚ ਨਾਲ ਕੀ ਬਣਨਾ ਯਾਰ ਉਸਤਾਦ? ਕੋਈ ਨੀ, ਦੁਬਾਰਾ ਮੰਗਾ ਲਾ।
ਦੱਸੋ ਬਈ, ਸਲਾਦ 'ਚ ਹਰੀ ਮਿਰਚ ਕਿਹਨੂੰ ਕਿਹਨੂੰ ਪਸੰਦ ਆ? ਤੇ ਮੇਰੇ ਹਸਬੈਂਡ ਨੂੰ ਤਾਂ ਬਹੁਤ ਜ਼ਿਆਦਾ ਪਸੰਦ ਆ, ਇਹ ਖਾ ਹੀ ਜਾਂਦੇ ਆ। ਪੰਜ ਛੇ ਮਿਰਚਾਂ ਤਾਂ ਇਹਨਾਂ ਦੀਆਂ ਪੱਕੀਆਂ ਹੀ ਹੁੰਦੀਆਂ ਰੋਟੀ ਨਾਲ। ਤੇ ਉਹ ਮੈਡਮ ਨੂੰ ਨੂਣ ਵਾਲਾ ਪਸੰਦ ਆ। ਹੁਣ ਦੇਖੀ ਪਾਉਂਦੀ ਭਰ ਭਰ ਕੇ। ਚੱਕ, ਲੱਦ ਦੇ ਲੱਦ ਦੇ, ਸਾਰੇ ਲੱਦ ਦੇ।
ਦਾਲ ਚ ਕਈ ਵਾਰੀ ਪਹਿਲਾਂ ਖਾ ਕੇ ਚੈੱਕ ਕਰ ਲੈ।
ਘੱਟ ਹੀ ਹੁੰਦਾ ਹਮੇਸ਼ਾ।
ਇਹਨੂੰ ਤਾਂ ਜ਼ਿਆਦਾ ਪਸੰਦ ਆ, ਮੈਨੂੰ ਪਤਾ ਨਾ।
ਘੱਟ ਨਹੀਂ।
ਤੂੰ ਕਾਹਤੋਂ ਪਾ ਰਿਹਾ ਗਾ ਹੁਣ?
ਮੈਂ ਸਲਾਦ ਤੇ ਪਾਇਆ।
ਨਹੀਂ।
ਨਹੀਂ ਪਾਉਣਾ ਸੀ।
ਅੱਛਾ, ਸਲਾਦ ਤੇ ਪਾਉਣਾ ਵੀ ਮੈਂ ਸਬਜ਼ੀ ਚ।
ਨਹੀਂ ਪਾਉਣਾ। ਲੈ, ਨਮਕ ਤਾਂ ਨਮਕ ਹੀ ਹੈ ਨਾ, ਖਾਣਾ ਤਾਂ ਪਊਗਾ ਨਾ।
ਨਾ, ਨਮਕ ਸਲਾਦ ਚ ਚੱਲਦਾ।
ਸਲਾਦ ਤੇ ਨਮਕ ਲੱਗ ਵੀ ਸਕਦਾ ਤੇ ਨਹੀਂ ਵੀ ਲੱਗ ਸਕਦਾ, ਮਰਜ਼ੀ ਹੁੰਦੀ ਅਗਲੇ ਦੀ ਨਾ।
ਬਸ।
ਖੀਰੇ ਘੈਂਟ ਨਾ, ਮਿੱਠੇ ਆ।
ਹੋਰ ਕੌੜੇ ਹੁੰਦੇ?
ਨਹੀਂ, ਵਿੱਚ ਵਿੱਚ ਨਾ ਸਹੀ ਹੈ, ਫੋਕੇ ਜਿਹੇ ਹੁੰਦੇ ਆ ਨਾ, ਸਹੀ ਆ।
ਉਹਦਾ ਨਮਕ ਲਾ ਕੇ ਤਾਂ ਕਰਕੇ।
ਨਮਕ ਲਾ ਕੇ ਮਿੱਠੇ ਹੁੰਦੇ ਆ, ਨਮਕੀਨ ਹੁੰਦੇ ਆ।
ਨਮਕੀਨ ਹੋ ਜਾਂਦੇ ਆ। ਤਾਂ ਹੀ ਤਾਂ ਨਮਕੀਨ ਨਮਕੀਨ ਦਾ ਟੇਸਟ ਆਇਆ ਤੈਨੂੰ।
ਜੀ ਤਾਂ ਆਪਾਂ ਤੰਦੂਰੀ ਰੋਟੀ ਖਾਣ ਲੱਗੇ ਆ ਨਾ, ਪਹਿਲਾਂ ਹੀ ਮਿਰਚ ਚੱਕ ਲਈ। ਲਓ ਜੀ, ਤਾਂ ਆਪਾਂ ਤਾਂ ਪੇਟ ਭਰ ਕੇ ਫਾਈਨਲੀ ਬੈਠ ਗਏ ਤੇ ਇਹਨਾਂ ਦਾ ਹਜੇ ਰਹਿ ਗਿਆ ਤੇ ਲੱਗੇ ਪਏ ਆ। ਤੇ ਫਿਰ ਆਪਾਂ ਚੱਲਦੇ ਆ ਜੀ, ਥੋੜੀ ਦੇਰ ਤੱਕ ਤੁਹਾਨੂੰ ਦਿਖਾਉਂਦੇ ਆ ਬਾਜ਼ਾਰ। ਰੋਟੀ ਖਾਣ ਤੋਂ ਬਾਅਦ ਤੇ ਹੁਣ ਆਪਾਂ ਚੱਲੇ ਸੀਗੇ ਬਾਹਰ ਕੋਈ ਸਵੀਟ ਡਿਸ਼ ਖਾਣ, ਤੇ ਹੁਣ ਮੇਰਾ ਇਰਾਦਾ ਹੋ ਰਿਹਾ ਵੀ ਆਈਸਕ੍ਰੀਮ ਖਾਣ ਦਾ। ਤੇ ਚਲੋ ਹੁਣ ਆਪਾਂ ਆਈਸਕ੍ਰੀਮ ਖਾਵਾਂਗੇ ਤੇ ਦਿਖਾਉਂਦੇ ਆ ਤੁਹਾਨੂੰ ਅੱਗੇ, ਤੇ ਬਣੇ ਰਹੋ ਵਲੌਗ ਨਾਲ, ਲਾਸਟ ਤੱਕ ਜ਼ਰੂਰ ਦੇਖਿਓ। ਚੈੱਕ ਕਰੋ ਮਾਹੌਲ, ਤੇ ਆਪਾਂ ਆਏ ਹੋਏ ਸੀਗੇ ਕਿੰਨੇ ਤੇ ਦੇਖੋ।
ਬਸ ਓਏ। ਗਲਤੀ ਹਾਂ ਓਏ।
ਹਾਂਜੀ,
ਮੈਂ ਕਹਿੰਦਾ ਤੁਹਾਨੂੰ ਉਧਰਲੇ ਪਾਸੇ ਹੋ ਜਾ।
ਸ਼ਰਾਬਾ ਬਹੁਤ ਹੋ ਰਿਹਾ ਤੇ ਬਾਕੀ ਨਾ ਫਾਈਨਲੀ ਹਜੇ ਲੋਕ ਕੰਮ ਤੇ ਨਹੀਂ ਗਏ।
ਮੈਨੂੰ ਖੋ ਕੇ ਲੈ ਜਾਓ।
ਹਾਂ, ਇਹ ਕਿਵੇਂ ਕੋਈ ਖੋਹ ਕੇ ਲੈ ਜਾਊਗਾ?
ਤੈਨੂੰ ਬੁਲਾ ਪਤਾ ਲੱਗਣਾ।
ਹਾਂ, ਬੁਲਾ ਕੇ ਨਹੀਂ ਪਤਾ ਲੱਗਣਾ।
ਜਾਣੀ ਨਾ ਕਰੇ ਤੈਨੂੰ ਮਗਰ
ਬਸ ਧਰ ਕੇ ਵੀ ਮਾਰੂੰਗੀ ਸਿਰ 'ਚ ਕੁਛ।
ਵੱਜਣਾ ਨਾ ਤੈਨੂੰ।
ਆਪਾਂ ਆ ਗਏ ਸੀ ਆਈਸਕ੍ਰੀਮ ਖਾਣ ਤੇ ਦਿਖਾਉਂਦੇ ਹਾਂ ਤੁਹਾਨੂੰ ਅੱਗੇ, ਤੇ ਖਾ ਖੂ ਕੇ ਫਿਰ ਬਾਅਦ ਚ ਚੱਲਾਂਗੇ ਆਪਾਂ ਘਰੇ।
ਚਲੋ।
ਚੱਲੀਏ।
ਹੋਰ।
ਰਸਤੇ 'ਚ ਜਾਂਦੇ ਜਾਂਦੇ ਖਾਵਾਂਗੇ। ਅੱਗੇ ਤੁਰੇ ਫਿਰਦੇ ਆ। ਪਾਣੀ ਤਾਂ ਦੇਖੋ, ਲੰਘਾਂਗੇ ਕਿਵੇਂ ਵਿੱਚ ਦੀ।
ਹੁਣ ਕਿੱਧਰ ਤੁਰੀ ਜਾਂਦੀ ਹੈ?
ਮੈਂ ਉਧਰ ਹੀ ਜਾਨੀ, ਘਰੇ ਹੀ ਜਾਨੀ ਆ।
ਫਿਰ ਪਾਣੀ ਕਿੱਥੇ ਇੱਥੇ?
ਤੇ ਪਾਣੀ ਤਾਂ ਹੈ।
ਇੱਧਰ ਦਿਖਾ ਜਿੱਧਰ ਤੁਰੀ ਜਾਂਦੀ ਹੈ।
ਤੇ ਇੱਧਰ ਤਾਂ ਹੈ ਨਹੀਂ, ਉਧਰ ਤਾਂ ਹੈਗਾ।
ਫੇਰ ਉੱਧਰ ਤਾਂ ਕੀ ਲੈਣਾ ਤੂੰ ਜਿੱਧਰ ਦੇਖ ਲੈ।
ਤੇ ਜੇ ਉੱਤੇ ਪੈ ਗਿਆ ਫੇਰ? ਆਹ ਦੇਖ,
ਐਵੇਂ ਕਿਵੇਂ ਪੈ ਜੂ ਉੱਤੇ?
ਜਿਵੇਂ ਪਾਉਂਦੇ ਹੁੰਦੇ ਆ।
ਪਹਿਲਾਂ ਤਾਂ ਪਿਆ ਨੀ।
ਹੌਲੀ ਹੌਲੀ ਭੱਜੇ ਜਾਂਦੇ ਆ ਆਈਸਕ੍ਰੀਮ ਖਾਂਦੇ। ਹਾਂਜੀ, ਤਾਂ ਆਪਾਂ ਫਾਈਨਲੀ ਬਾਜ਼ਾਰ 'ਚ ਘੁੰਮ ਫਿਰ ਕੇ ਤੇ ਫਿਰ ਖਾਧੀ ਆਈਸਕ੍ਰੀਮ। ਤੇ ਆਈਸਕ੍ਰੀਮ ਖਾਣ ਤੋਂ ਬਾਅਦ ਫਿਰ ਆਪਾਂ ਆ ਗਏ ਸੀਗੇ ਛੱਤ ਤੇ। ਤੇ ਇੱਥੇ ਬਹੁਤ ਹੀ ਜ਼ਿਆਦਾ ਠੰਡੀ ਠੰਡੀ ਹਵਾ ਚੱਲ ਰਹੀ ਆ ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ ਹਨਾ। ਤੇ ਸਾਰਿਆਂ ਨੇ ਕਮੈਂਟਾਂ 'ਚ ਦੱਸੋ ਕੌਣ ਛੱਤ ਤੇ ਸੌਂਦਾ ਗਰਮੀਆਂ 'ਚ। ਵੈਸੇ ਤਾਂ ਅੱਜ ਕੱਲ੍ਹ ਦੇ ਟਾਈਮ 'ਚ ਨਾ ਸਾਰੇ ਏਸੀ ਵਗੈਰਾ ਹੀ ਯੂਜ਼ ਕਰਦੇ ਆ ਹਨਾ, ਕੋਈ ਘੱਟ ਹੀ ਯੂਜ਼ ਕਰਦਾ ਹਨਾ। ਤੇ ਮੰਜੇ ਬਿਸਤਰੇ ਕੋਈ ਨਹੀਂ ਜਾਂਦਾ ਹਨਾ ਛੱਤਾਂ ਤੇ। ਤੇ ਮੈਂ ਇਹੀ ਕਹਿਣਾ ਚਾਹੂੰਗੀ ਵੀ ਬਿਮਾਰੀਆਂ ਤੋਂ ਦੂਰ ਰਹਿਣ ਲਈ ਜੇ ਆਪਾਂ ਨੂੰ ਬਚਣਾ ਤਾਂ ਨੈਚੁਰਲੀ ਹਵਾ ਬਹੁਤ ਵਧੀਆ ਲਈ ਆਪਣੇ ਲਈ ਤਾਂ। ਤੇ ਆਪਾਂ ਤਾਂ ਛੱਤ 'ਤੇ ਹੀ ਸੌਂਦੇ ਹਾਂ ਤੇ ਅੱਜ ਵੀ ਆਪਾਂ ਹੁਣ ਸੌਣ ਲੱਗੇ ਹਾਂ, ਥੋੜ੍ਹੇ ਟਾਈਮ ਤੱਕ ਹੁਣ ਸੌਂ ਜਾਂਗੇ। ਤੇ ਮੈਂ ਨਾ ਆਪਦੀ ਸਿਸਟਰ ਕੇ ਘਰੇ ਆਈ ਹੋਈ ਸੀ ਤੇ ਬਠਿੰਡੇ ਆਈ ਹੋਈ ਸੀ ਤੇ ਦਿਖਾਉਂਦੇ ਹਾਂ ਤੁਹਾਨੂੰ ਫਾਈਨਲ ਲੁੱਕ। ਦੇਖੋ, ਬਠਿੰਡਾ ਬਹੁਤ ਘੈਂਟ ਲੱਗਦਾ ਨਾ ਸ਼ਾਮ ਨੂੰ, ਇਸ ਟਾਈਮ ਬਹੁਤ ਜ਼ਿਆਦਾ ਰੌਣਕਾਂ ਲੱਗੀਆਂ ਹੁੰਦੀਆਂ ਨੇ ਹਨਾ। ਦੇਖੋ, ਉਹ ਸ਼ਾਇਦ ਤੁਹਾਨੂੰ ਥਰਮਲ ਵੀ ਦਿਖ ਰਹੇ ਹੋਣਗੇ, ਮੈਨੂੰ ਤਾਂ ਦਿਖ ਰਹੇ ਆ। ਬਾਕੀ ਇੱਥੇ ਮੰਦਿਰ ਬਹੁਤ ਜ਼ਿਆਦਾ ਨੇ ਹਨਾ ਆਸੇ-ਪਾਸੇ, ਤੇ ਬਹੁਤ ਹੀ ਸਕੂਨ ਵਾਲੀ ਜਗ੍ਹਾ ਇੱਥੇ ਨਾ, ਠੰਡੀ ਠੰਡੀ ਹਵਾ ਚੱਲ ਰਹੀ ਆ, ਲੋਕ ਇੱਥੇ ਬਾਹਰ ਬੈਠੇ ਹੁੰਦੇ ਆ ਹਨਾ। ਤੇ ਇਹ ਵਾਲਾ ਆਪਣਾ ਘਰ ਸੀ ਤੇ ਆਪਾਂ ਇੱਥੇ ਸੀਗੇ। ਤੇ ਚਲੋ ਆਪਾਂ ਹੁਣ, ਹਾਂਜੀ, ਤਾਂ ਘੁੰਮਣ ਫਿਰਨ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਹਨਾ, ਹੁਣ ਆਪਾਂ ਸੌਣ ਦਾ ਟਾਈਮ ਹੋ ਗਿਆ ਤੇ ਆਪਾਂ ਹੁਣ ਸੌਣ ਲੱਗੇ ਹਾਂ। ਤੇ ਵੀਡੀਓ ਦੱਸੋ ਸਾਰਿਆਂ ਨੂੰ ਕਿੱਦਾਂ ਲੱਗੀ, ਲਾਈਕ
ਪਹਿਲਾਂ ਦੱਸ Sukhpreet, ਆਈਸਕ੍ਰੀਮ ਕਿਵੇਂ ਲੱਗੀ?
ਆਈਸਕ੍ਰੀਮ ਤਾਂ ਬਹੁਤ ਘੈਂਟ ਸੀ ਹਨਾ, ਤੇ ਆਪਣੀ ਜਿਹੜਾ ਤੰਦੂਰੀ ਰੋਟੀਆਂ ਸੀ ਉਹ ਵੀ ਬਹੁਤ ਸਿਰਾ ਸੀ ਹਨਾ। ਤੇ ਖਾਣ ਪੀਣ ਤੋਂ ਬਾਅਦ ਢਿੱਡ ਪੂਰਾ ਫੁੱਲ ਹੋ ਗਿਆ ਤੇ ਆਪਾਂ ਹੁਣ ਲੱਗੇ ਹਾਂ ਸੌਣ। ਤੇ ਲਾਈਕ, ਕਮੈਂਟ, ਸ਼ੇਅਰ।
ਕੜੀ ਦੀ ਸਬਜ਼ੀ ਦੱਸ ਕਿੰਨੀ ਸਵਾਦ ਸੀ ਇਹਨਾਂ ਨੂੰ।
ਕੜੀ ਵੀ ਬਹੁਤ ਘੈਂਟ ਸੀ, ਪਕੌੜਿਆਂ ਵਾਲੀ ਕੜੀ ਸੀ। ਤੇ ਕਿਸੇ ਦਿਨ ਬਣਾ ਕੇ ਖਵਾਵਾਂਗੇ ਤੁਹਾਨੂੰ, ਦਿਖਾਵਾਂਗੇ ਕਿੱਦਾਂ ਬਣਾਉਂਦੇ ਆ। ਤੇ ਬਲੌਗ ਦੱਸੋ ਕਿੱਦਾਂ ਲੱਗਿਆ ਕਮੈਂਟਾਂ 'ਚ ਸਾਰੇ ਜਾਣੇ ਹਨਾ, ਤੇ ਜਰੂਰ ਦੱਸਿਆ ਕਰੋ। ਤੇ ਆਪਾਂ ਕੋਈ ਟੌਪਿਕ ਵੀ ਦੱਸਿਆ ਕਰੋ ਤਾਂ ਕਿ ਮੈਨੂੰ ਸੌਖਾ ਹੋ ਜਾਏ ਨਾ ਨੈਕਸਟ ਬਲੌਗ ਬਣਾਉਣਾ। ਤੇ ਚਲੋ ਜੀ, ਮਿਲਦੇ ਆ ਫਿਰ ਨੈਕਸਟ ਬਲੌਗ 'ਚ। ਤਾਂ ਇਦਾਂ ਹੀ ਬਲੌਗ ਨਾਲ ਬਣੇ ਰਹੋ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਚੈਨਲ ਨੂੰ ਅਗਲਾ ਬਲੌਗ ਦੇਖਣ ਲਈ। ਤਾਂ ਮਿਲਦੇ ਆ ਜੀ ਅੱਗੇ। Thank you ਸਾਰਿਆਂ ਦਾ, ਧੰਨਵਾਦ।